ਬਿਜੈ ਛੰਦ। ਪਾਹਨ ਕੋ ਸ਼ਿਵ ਤੂ ਜੋ ਕਹੈ ਪਸੂ ਯਾ ਤੇ ਕਛੁ ਤੋਹਿ ਹਾਥ ਨ ਐ ਹੈ।
ਜੇ ਤੂੰ ਪੱਥਰ ਨੂੰ ਸ਼ਿਵ ਕਹੇਗਾ, ਕਹਿ ਰਿਹਾ, ਇਹ ਤੇ ਤੈਨੂੰ ਨਾ ਕੁਝ ਵੀ ਹੱਥ ਨਹੀਂ ਆਉਣ ਵਾਲਾ, ਕੁਝ ਵੀ ਪ੍ਰਾਪਤੀ ਨਹੀਂ ਹੈ ਤੂੰ। ਜੇ ਪਿੱਛੇ ਹੋਈ ਹੈ ਤਾਂ ਦੇਖ ਲੈ, ਕੁਝ ਅੱਗੇ ਨੂੰ ਵੀ ਨਹੀਂ ਹੋਣੀ। ਪਿੱਛੇ ਤਾਂ ਹੋਈ ਨਹੀਂ ਕਿਤੇ, ਅੱਗੇ ਨੂੰ ਵੀ ਨਹੀਂ ਹੋਣੀ। ਆਏ ਹੈ ਫਿਊਚਰ 'ਚ ਕੁਝ ਨਹੀਂ ਮਿਲਣ ਵਾਲਾ ਤੈਨੂੰ।
ਹੈ।
ਹਾਂ,
ਤ੍ਰੈਯਕ ਜੋਨ ਜੋ ਆਪ ਪਰਾ ਹਸ ਕੈ ਤੋਹਿ ਕੋ ਕਹੋ ਕਾ ਬਰ ਦੈ ਹੈ।
ਇਹ ਤ੍ਰਿਗਤ ਜੂਨ ਆਪੇ ਪਿਆ ਹੈ, ਤਿੰਨਾਂ ਲੋਕਾਂ ਦੇ ਵਿੱਚ ਆਪੇ ਹੀ ਫਿਰਦਾ ਜਿਹੜਾ
ਤ੍ਰੈਯਕ ਜੋਨ ਜੋ ਆਪ ਪਰਾ
ਆ ਜਿਹੜਾ ਸ਼ਿਵ ਤੇਰਾ ਬਣਾਇਆ ਹੋਇਆ, ਇਹ ਜਿਹੜਾ ਤੇਰਾ ਸ਼ਿਵ ਬਣਾਇਆ ਹੋਇਆ ਨਾ ਆਦਮੀ, ਇਹ ਤਾਂ ਤਿੰਨਾਂ ਲੋਕਾਂ 'ਚ ਆਪੇ ਵਿਚਾਰਾ ਤੁਰਿਆ ਫਿਰਦਾ।
ਤੋਹਿ ਕੋ ਕਹੋ ਕਾ ਬਰ ਦੈ ਹੈ।
ਤੈਨੂੰ ਇਹ ਕੀ ਵਰਦੇ? ਤੂੰ ਆਸਥਾ ਰੱਖਦੇ ਨੇ ਨਾ ਸ਼ਿਵ ਉਹਦੇ ਵਿੱਚ, ਆਸਥਾ ਤਾਂ ਬੰਦੇ 'ਚ ਰੱਖਦੇ ਨੇ ਨਾ ਉਹਦੀ, ਉਹ ਬਣਾ ਸਿੰਬਲ ਬਣਾਇਆ ਹੋਇਆ ਤਾਂ ਪੱਥਰ ਤਾਂ ਉਹਦਾ ਸਿੰਬਲ ਹੀ ਬਣਾਇਆ ਹੋਇਆ, ਆਸਥਾ ਤਾਂ ਬੰਦੇ 'ਚ ਰੱਖਦੇ ਨੇ। ਜਿਹੜਾ ਆਪ ਜਿਹੜਾ ਰਜੋ ਤਮੋ ਸਤੋ 'ਚ ਫਸਿਆ ਹੋਇਆ
ਹੂੰ ਤ੍ਰੈਯਕ ਜੋਨ ਮੈਂ ਪਰਾ ਜੋ ਹੱਸ ਕੈ।
ਉਤਰਿਆ ਜਾ ਕੇ ਇਹੀ ਆ ਜਿਹੜੀ ਸੰਸਾਰ ਦੇ ਵਿੱਚ ਰਜੋ ਤਮੋ ਸਤੋ ਤਿੰਨੇ ਇਹਦੇ ਵਿੱਚ ਸੁਭਾਵਾਂ 'ਚ ਫਸਿਆ ਹੋਇਆ ਹੈ।
ਹੂੰ ਆਪਣ ਸੋ ਕਰ ਹੈ,
ਤਿੰਨਾਂ ਲੋਕਾਂ 'ਚ ਜਿਹੜਾ ਫਸਿਆ ਹੋਇਆ ਆਪ ਇਹ ਹੈ, ਘਿਰਿਆ ਹੋਇਆ ਮਾਇਆ ਦੇ ਵਿੱਚ, ਉਹ ਤੈਨੂੰ ਬਾਹਰ ਕਿਵੇਂ ਕੱਢ ਲੂ?
ਆਸਥਾ ਸਰਧਾ ਜੀ, ਆਸਥਾ ਸਰਧਾ ਨੂੰ ਕਹਿੰਦੇ।
ਆਸਥਾ ਸ਼ਰਧਾ ਨੂੰ ਕਹਿੰਦੇ ਆ।
ਸ਼ਰਧਾ
ਆਪਣ ਸੋ ਕਰ ਹੈ ਕਬੂ ਤੋਹੇ ਪਾਹਣ ਕੀ ਪਦਵੀ ਤਬ ਪੈ ਹੈ।
ਉਹ ਇਹ ਹੋ ਸਕਦਾ ਤੈਨੂੰ ਪ੍ਰਾਪਤੀ ਉਹਦੀ, ਤੈਨੂੰ ਆਪਣੇ ਵਰਗਾ ਕਰ ਸਕਦਾ, ਕਿਉਂ ਜੈਸਾ ਸੇਵੇ ਤੈਸਾ ਹੋਇਆ ਨਾ।
ਆਪਣ ਸੋ ਕਰ ਹੈ ਕਬੂ, ਆਪਣ ਸੋ ਕਰ ਹੈ ਕਬੂ ਤੋਹੇ,
ਜ਼ਿਆਦਾ ਤੋਂ ਜ਼ਿਆਦਾ ਤੈਨੂੰ ਆਪਣੇ ਵਰਗਾ ਕਰ ਲੂਗਾ ਉਹ, ਉਹ ਨਾ ਕਰੂਗਾ ਆਪੇ ਹੋ ਜਾਏਗਾ ਤੂੰ ਹੋਏਗਾ, ਕਿਉਂਕਿ ਜੈਸਾ ਸੇਵੇ ਤੈਸਾ ਹੋਏ। ਤੂੰ ਚਾਹੁੰਦਾ ਵੀ ਇਹ ਬੜੀ ਉੱਚੀ ਪਦਵੀ ਹੈ, ਜਿਹਦੀ ਪੱਥਰ 'ਚ ਪੂਜਾ ਹੋਵੇ। ਜਿਵੇਂ ਸੰਤ ਕਹਿੰਦੇ ਨੇ ਵੀ ਮੇਰੇ ਪਿੱਛੋਂ ਮੇਰਾ ਇੱਕ ਆਲੀਸ਼ਾਨ ਮੰਦਰ ਬਣ ਜਾਵੇ, ਮੇਰੀ ਇੱਥੇ ਸਮਾਧੀ ਲਾ ਦਿਓ, ਇਹਨਾਂ ਦੀ ਇੱਛਾ ਹੁੰਦੀ ਹੈ ਸੰਸਾਰੀ, ਮੇਰੇ ਤਾਂ ਮੰਦਰ ਬਣ ਜਾਵੇ। ਆਹੀ ਹੁੰਦੀ ਮਾਲ ਵਾਲਿਆਂ ਦੀ, ਹੋਰ ਕੁਝ ਨਹੀਂ ਹੁੰਦਾ ਇਹਨਾਂ ਦੇ ਪੱਲੇ। ਜਿਉਂਦੇ ਬਣਾ ਲੈਣ ਚਾਹੇ ਮਰੇ ਤੇ ਇੱਛਾ ਹੋਵੇ ਬਣ ਜਾਵੇ ਮੇਰਾ, ਹੋਰ ਇਹਨਾਂ ਨੂੰ ਮਿਲਣਾ ਕੀ ਹੁੰਦਾ?
ਤੋਹੇ ਪਾਹਣ ਕੀ ਪਦਵੀ ਤਬ ਪੈ ਹੈ।
ਉਹ ਜਿਹੜਾ ਇੱਟਾਂ ਦੀ ਸਮਾਧੀ ਬਣ ਗਈ, ਉਹ ਪਾਹਨ ਦੀ ਉਹੀ ਹੈ, ਹੋਰ ਕੀ ਆ। ਉਸੇ ਨੂੰ ਪੂਜਦੇ ਨੇ ਮੜੀ ਨੂੰ। ਜਿਹੜੇ ਮੜੀ ਦੀ ਪੂਜਾ ਕਰਾਉਣ ਦੀ ਇੱਛਾ ਰੱਖਦੇ ਨੇ, ਉਹ ਜੜ ਬੁੱਧੀ ਆ ਉਹਨਾਂ ਦੀ, ਮੜੀ ਬਣ ਕੇ ਰਹਿ ਗਏ ਉੱਥੇ, ਉੱਥੇ ਬੈਠੇ ਰਹਿਣਗੇ ਹੁਣ ਕਬਰ 'ਚ, ਜਿਵੇਂ ਮੁਸਲਮਾਨ ਬਹਿੰਦੇ ਨੇ, ਉਹੀ ਗੱਲ ਹੈ ਇਹ।
ਤਾਂ ਹੀ ਅਸੀਂ ਸ਼ਹੀਦਾਂ ਦੀਆਂ ਮੜੀਆਂ ਦੀਆਂ ਪੂਜਾ ਕਰਦੇ ਹਾਂ ਵੀ ਇੱਥੇ ਹੀ ਆ ਹੁਣ ਉਹ, ਤੇ ਬਣ ਤਾਂ ਮੜੀ ਹੋ ਗਿਆ। ਜਾਂ ਫਿਰ ਤੈਨੂੰ ਆਪਣੇ ਵਰਗਾ ਕਰ ਲੂਗਾ ਜੜ,
ਤੋਹਿ ਪਾਹਨ ਕੀ ਪਦਵੀ ਤਬ ਪੈ ਹੈ।
ਫਿਰ ਤੈਨੂੰ ਪਾਹਨ ਦੀ ਪਦਵੀ ਹੋ ਜੂ। ਦੇਖੋ ਪਾਹਨ ਦੀ ਪਦਵੀ ਹੈ ਉਹ ਜਿਹੜੀ ਗੌਤਮ ਨਾਰ ਅਹਲਿਆ ਦੀ ਗੱਲ ਹੈ, ਪੱਥਰ ਹੋ ਗਈ ਸੀ, ਉਹ ਆਹ ਗੱਲ ਹੈ, ਸਮਝੇ ਨਾ? ਅਸਲ 'ਚ ਗੌਤਮ ਦੀ ਬੁੱਧ ਪੱਥਰ ਦੀ ਹੋ ਗਈ ਸੀ। ਗੌਤਮ ਥਾ ਤਾਂ ਠੀਕ ਹੈ, ਪਹਿਲਾਂ ਚੱਲਿਆ ਸੀ ਬ੍ਰਹਮ ਗਿਆਨ ਵੱਲ ਨੂੰ। ਜਿਹੜਾ ਬ੍ਰਹਮ ਗਿਆਨ ਵੱਲ ਨੂੰ ਚੱਲਦਾ ਹੈ, ਇੰਦਰ ਨੂੰ ਖਤਰਾ ਹੋ ਜਾਂਦਾ ਉਹ ਤੇ ਵੀ ਮੇਰਾ ਰਾਜ ਲੈ ਜੂ ਹੁਣ। ਇੰਦਰ ਲੁਭਾਇਆ, ਇੰਦਰ ਨੇ ਕਿਹਾ ਵੀ ਇਹ ਜਾਂ ਤਾਂ ਮੇਰੇ ਕੋਲ ਹੋਵੇ ਅਕਲ, ਇਹਦੇ ਕੋਲ ਹੋਵੇ ਨਾ, ਇਹਦੀ ਅਕਲੇ ਨਾਸ ਹੋ ਜਾਵੇ, ਮੇਰੇ ਕੋਲ ਹੈ, ਉਹਦੇ ਕੋਲ ਹੁੰਦੀ ਹੋਈ ਹੈ ਥੋੜੀ ਬਹੁਤੀ ਜ਼ਿਆਦਾ ਲੋਕਾਂ ਨੂੰ ਇੰਦਰ ਕੋਲ, ਤਾਂ ਹੀ ਉਹ ਦੇਵਤੇ ਉਹਦੇ ਥੱਲੇ ਬਹਿੰਦੇ ਨੇ ਜਾ ਕੇ।
ਇੰਦਰ ਕੋ
ਰਿਸ਼ੀ ਮੁਨੀ ਇੰਦਰ ਕੋਲ ਕਿਉਂ ਬਹਿੰਦੇ ਨੇ ਜਾ ਕੇ? ਉਹ ਉਹਨਾਂ ਜੋ ਜ਼ਿਆਦਾ ਜਾਣਦਾ ਹੁੰਦਾ, ਉਹ ਰਾਜਾ ਵੀ ਹੁੰਦਾ ਤੇ ਗਿਆਨਵਾਨ ਵੀ ਹੁੰਦਾ।
ਖਤਰਾ ਭਗਤ ਹੁੰਦਾ।
ਹਾਂ, ਖਤਰਾ ਉਹਨੂੰ ਜ਼ਿਆਦਾ ਭਗਤ ਤੋਂ ਖਤਰਾ ਜਿਹੜਾ ਜ਼ਿਆਦਾ ਭਗਤੀ ਚ ਗਾਹਾਂ ਹੋ ਜਾਏ। ਫਿਰ ਉਹ ਲੋਕਾਂ ਨੇ ਕਹਿ ਦੇਣਾ ਵੀ ਹੁਣੇ ਬਈ ਸਿਆਣਾ, ਹੁਣ ਇਹਨੂੰ ਰਾਹ ਛੱਡ ਦੇ ਤੂੰ। ਉਹ ਛੱਡ ਦਿੰਦੇ ਹੁੰਦੇ ਨੇ, ਉੱਥੇ ਲੜਾਈ ਨਹੀਂ ਹੁੰਦੀ। ਗਿਆਨ ਚਰਚਾ ਦੀ ਉਹ ਗੱਲ ਹੈ ਉੱਥੇ, ਕਾਬਲੀਅਤ ਦੀ ਗੱਲ ਹੈ ਉੱਥੇ। ਉਹਨੇ ਉਹਦੀ ਬੁੱਧੀ ਜੜ ਬਣਾਤੀ ਸੀ, ਉਹਨੂੰ ਫਸਾਤਾ, ਉਹਦੀ ਅਕਲ ਬਣ ਗਈ।
ਜਾਂ
ਫੇਰ ਅਕਲ ਠੀਕ ਕਿਵੇਂ ਹੋਈ? ਅਕਲ ਸ਼ਿਵ ਜੀ ਨਹੀਂ ਠੀਕ ਕਰ ਸਕਿਆ ਉੱਥੇ। ਨੁਕਤੇ ਦੀ ਗੱਲ ਹੈ, ਉੱਥੇ ਰਾਮ ਅਕਲ ਠੀਕ ਕਰਦਾ ਆ, ਰਾਮਚੰਦਰ ਨਹੀਂ ਕਰਦਾ, ਅੰਦਰਲਾ ਰਾਮ ਕਰਦਾ। ਫਿਰ ਅੰਦਰਲੇ ਰਾਮ ਦੀ ਭਗਤੀ ਨਾਲ ਠੀਕ ਹੁੰਦੀ ਹੈ, ਰਾਮ ਦੇ ਸਪਰਸ਼ ਨਾਲ ਠੀਕ ਹੁੰਦੀ ਹੈ। ਉਹ ਜਦ ਰਾਮ ਨੇ ਠੋਕਰ ਮਾਰਨੀ ਲਿਖਿਆ ਨਾ, ਰਾਮਚੰਦਰ ਦਾ ਜਾਂਦੇ ਜਾਂਦੇ ਦਾ ਅਹਲਿਆ ਨੂੰ ਪੈਰ ਲੱਗ ਗਿਆ ਚਰਨ, ਉਹ ਅੰਤਰ ਜਿਹੜਾ ਹੈਗਾ ਸਤਿਗੁਰ ਦੇ ਚਰਨਾਂ ਨਾਲ ਠੀਕ ਹੋਣੀ ਹੈ ਬੁੱਧੀ, ਉਹ ਚਰਨ ਲੱਗ ਕੇ।
ਜਿਹੜਾ ਸਭੇ ਘਟ ਰਾਮ ਬੋਲੇ।
ਹਾਂ, ਸਭੇ ਘਟ ਰਾਮ ਬੋਲੇ ਦਾ ਚਰਨ ਦੀ ਛੋਹ ਦੇ ਨਾਲ ਫਿਰ ਉਹ ਅਕਲ ਖੁੱਲਣੀ ਹੈ। ਜਦ ਜਿਹੜੀ ਅੰਤਰਾਤਮਾ ਦੀ ਆਵਾਜ਼ ਹੈ ਉਹਦੀ ਛੋਹ ਨਾਲ ਫਿਰ ਅਕਲ ਚੱਲਣੀ ਹੈ ਗਾਹਾਂ। ਜਿੱਦਣ ਅੰਤਰਾਤਮਾ ਦੀ ਆਵਾਜ਼ ਮੰਨਣ ਲੱਗ ਜਾਣੀ ਹੈ ਬੁੱਧੀ ਨੇ, ਇਹਦੇ ਅਨੁਸਾਰ ਚੱਲ ਪੈਣਾ, ਫਿਰ ਅਕਲ ਗਾਹਾਂ ਤੁਰਨੀ ਹੈ, ਫਿਰ ਪੱਥਰ ਤੋਂ ਗਾਹਾਂ ਚੱਲਣੀ ਹੈ।
ਹੂੰ
ਇਹ ਤਾਂ ਅੰਤਰਾਤਮਾ ਤੋਂ ਖਿਲਾਫ ਕਰ ਰਹੇ ਨੇ ਕੰਮ। ਸ਼ਿਵ ਨਹੀਂ ਕਰ ਸਕਦਾ, ਰਾਮ ਨੇ ਕੀਤਾ ਉਹ। ਫਿਰ ਉਹ ਬ੍ਰਹਮ ਗਿਆਨੀਆਂ ਦੀ ਕਹਾਣੀ ਬਣਾਈ ਹੋਈ ਹੈ। ਉਹ ਉਹ ਆ ਭੇਦ ਹੈ ਉਹਦੇ ਚ, ਕਿਉਂਕਿ ਜਦ ਗੱਲ ਸਾਡੇ ਚ ਆ ਜਾ ਕਿਤੇ ਉਦੋਂ ਹੀ ਗੱਲ ਖੋਲਣੀ ਚਾਹੀਦੀ ਹੈ। ਰਾਮ ਨਾਲ ਉਹ ਠੀਕ ਹੁੰਦੀ ਹੈ। ਜੜ ਕਿਵੇਂ ਬਣੀ ਸੀ? ਜੜ ਐ ਬਣੀ ਸੀ, ਜੜ ਐ ਬਣੀ ਸੀ ਉਹ।
ਪਾਹਨ ਕੀ ਪਦਵੀ ਤਬ ਪੈ ਹੈ, ਉਹ ਪਦਵੀ ਉਹਦੀ ਹੈ।
ਹਾਂ, ਪੱਥਰ ਪੂਜਾ ਕਰਦੀ ਸੀ, ਪੱਥਰ ਬਣ ਗਏ।
ਜੈਸਾ ਸੇਵੇ ਤੈਸਾ ਹੋਏ। ਜਿਹੜਾ ਸਾਹਿਬ ਸਿੰਘ ਹੈ, ਜੋ ਵੀ ਟੀਕਾਕਾਰ ਨੇ ਬਾਹਰਲੇ ਸਰੀਰ ਦੀ ਗੱਲ ਕਰ ਰਹੇ ਨੇ, ਜੜ ਬੁੱਧੀ ਹੈ ਸਭ ਦੀ, ਵਿਦਵਾਨਾਂ ਦੀ ਬੁੱਧੀ ਜੜ ਹੈ। ਜੇ ਆਤਮਾ ਦੀ ਗੱਲ ਕਰਦਾ ਤਾਂ ਆਤਮਿਕ ਮੌਤ ਦੀ ਗੱਲ ਕਰ ਦਿੰਦਾ, ਇਹ ਵੀ ਜੜ ਬੁੱਧੀ ਹੈ, ਆਤਮਾ ਤਾਂ ਮਰਦੀ ਨਹੀਂ। ਜੇ ਕਿਤੇ ਆਤਮਾ ਦੀ ਗੱਲ ਕਰਦਾ ਵੀ ਹੈ ਸਾਹਿਬ ਸਿੰਘ, ਆਤਮਿਕ ਮੌਤ ਦੀ ਗੱਲ ਕਰਦਾ, ਜਦ ਕਿ ਆਤਮਾ ਤਾਂ ਅਮਰ ਹੈ, ਮਰਦੀ ਨਹੀਂ। ਇਹ ਵੀ ਜੜ ਬੁੱਧੀ ਹੈ, ਇਹ ਵੀ ਜੜ ਬੁੱਧੀ ਦੀ ਨਿਸ਼ਾਨੀ ਹੈ। ਇਹ ਸਾਰੇ ਬਾਹਮਣ ਜੜ ਬੁੱਧੀ ਵਾਲੇ ਨੇ, ਜਿਹੜੇ ਪੈਂਟਾਂ ਵਾਲੇ ਨੇ, ਇਹ ਬਾਹਮਣਾਂ ਜੋ ਆਏ ਹੋਏ ਨੇ ਮਿਸ਼ਰ ਜੂ ਨੇ, ਮਿਸ਼ਨਰੀ ਕਹਿੰਦੇ, ਇਹ ਤਾਂ ਮਿਸਰ ਨੇ, ਮਿਸ਼ਨਰੀ ਕਹਾਉਣ ਲੱਗ ਗਏ।
ਮਿਸ਼ਨਰੀ। ਹਾਂ, ਮਿਸਰ ਨੇ ਤਾਂ
ਆਪ ਮਿਸਰ ਤੋਂ ਮਿਸਰੀ ਬਣ ਗਿਆ।
ਮਿਸ਼ਰ ਨੇ ਮਿਸ਼ਨਰੀ ਬਣ ਗਏ ਮਿਸਰ ਤੋਂ। ਹੁਣ ਅੰਗਰੇਜ਼ਾਂ ਨੇ ਨਾਂ ਰੱਖਿਆ ਇਹਨਾਂ ਦਾ ਮਿਸ਼ਨਰੀ, ਮਿਸਰਾਂ ਤੋਂ। ਪੈਂਟ ਉਹਨਾਂ ਨੇ ਦੇਤੀ ਆਪਣੀ। ਦੇਖੋ ਜਿਹੜੇ ਸੰਤ ਬਣਾਏ ਤੇ ਉਹਨਾਂ ਦੀ ਪੈਂਟ ਲਹਾ ਕੇ ਬਣਾਏ ਨੇ। ਇਹ ਬਾਬੂ ਤੇ ਤੇਜਾ ਸੋਹਣੀ ਇਹਨਾਂ ਦੀ ਸਣੇ ਪੈਂਟ ਬਣਾਏ ਨੇ, ਦੋਏ ਉਹਨਾਂ ਦੀ ਗਾਢ ਹੈ ਅੰਗਰੇਜ਼ਾਂ ਦੀ।
ਸੰਤ ਵੀ ਤੇ
ਸੰਤ ਦਾ ਸੰਤ ਬਣ ਨਹੀਂ ਸਕਦਾ ਪੈਂਟ ਵਾਲਾ। ਸੰਤ ਪੈਂਟ ਲਹਾ ਕੇ ਬਣਾਏ ਨੇ, ਇਹ ਪੈਂਟ ਪਵਾ ਕੇ ਬਣਾਏ ਨੇ।
ਬਾਬੂ ਬਾਬੂ
ਵਿਦਵਾਨ ਜੋ ਹੈ, ਪੜ੍ਹੇ ਲਿਖੇ ਜੋ ਹੈ, ਵੀ ਤੁਸੀਂ ਪੜ੍ਹਾਈ ਦੇ ਸਿਰ ਤੇ ਗੱਲ ਕਰਨੀ ਹੈ, ਉਹਨਾਂ ਨੂੰ ਕਿਹਾ ਵੀ ਤੁਸੀਂ ਭਰਮ ਭਰਮ ਜਾਲ ਫੈਲਾਉਣਾ। ਸੰਤ ਦਾ ਭਰਮ ਜਾਲ ਫੈਲਾਉਂਦੇ ਹੁੰਦੇ ਨੇ, ਫੌਜੀ ਤੇ ਪੜ੍ਹੇ ਲਿਖੇ ਤਾਂ ਇਹਨੇ ਹੈ ਨਹੀਂ ਸੀ। ਹਾਂਜੀ,
ਜਾਨ ਰੇ ਜਾਨ ਅਜਾਨ ਮਹਾ ਫਿਰ ਜਾਣ ਗਈ ਕਛੁ ਜਾਣ ਨ ਜੈ ਹੈ।
ਜਾਣ ਰੇ ਜਾਣ ਅਜਾਣ ਮਹਾ, ਤੂੰ ਮਹਾ ਅਜਾਣ ਅਣਜਾਣ ਹੈ ਬਿਲਕੁਲ, ਤੈਨੂੰ ਜਾਣਕਾਰੀ ਕੋਈ ਨਹੀਂ। ਤੂੰ ਜਾਣ ਸਮਝ, ਸਮਝ ਲੈ, ਆ ਸਾਹ ਚੱਲਦੇ ਚੱਲਦੇ ਸਮਝ ਲੈ, ਜਾਂ ਸਾਹ ਬੰਦ ਹੋ ਗਿਆ ਨਾ, ਜਾਨ ਚਲੀ ਗਈ, ਫੇਰ ਨਹੀਂ ਕੁਝ ਵੀ ਜਾਣਿਆ ਜਾਣਾ।
ਜਾਨ ਗਈ ਕੁਛ ਜਾਣ ਨ ਜੈ ਹੈ।
ਜਾਨ ਗਈ ਜਾਨ, ਜਦੋਂ ਜਾਨ ਚਲੀ ਜਾਂ ਨਿਕਲ ਜਾਣੀ ਹੈ ਨਾ, ਫੇਰ ਨਹੀਂ ਕੁਝ ਜਾਣਿਆ ਜਾਣਾ, ਫਿਰ ਉੱਥੇ ਹੀ ਰਹਿ ਜੂਗੀ, ਬੰਦ ਹੋ ਜੂਗੀ, ਫਿਰ ਉਹ ਫਾਟਕ ਬੰਦ ਹੋ ਜਾਣਾ, ਫੇਰ ਨਹੀਂ ਅੰਦਰ ਜਾਣਾ ਕੁਝ ਵੀ ਗਿਆਨ।
ਹਾਂ,
ਗਿਆਨ ਜਿੰਨਾ ਚਿਰ ਸਾਹ ਚੱਲਦਾ, ਬੁੱਧੀ ਕੰਮ ਕਰਦੀ ਹੈ, ਓਨਾ ਚਿਰ ਫਾਟਕ ਖੁੱਲ੍ਹਾ, ਅੰਦਰ ਕੁਝ ਗਿਆਨ ਲੈ ਲੈ, ਚਾਨਣ ਕਰ ਲੈ, ਫਿਰ ਫਾਟਕ ਬੰਦ ਹੋ ਜਾਣਾ, ਫਿਰ ਨਹੀਂ ਗਿਆਨ, ਫਿਰ ਜਾਣਕਾਰੀ ਬੰਦ। ਜਾਨ ਗਈ ਜਾਂ ਜਾਨ ਹੀ ਚਲੀ ਜਾਣੀ ਹੈ, ਕੱਚ ਜਾਨ ਨਾ।
ਕਛ ਜਾਣ ਨ ਜੈ ਹੈ।
ਦੇਖੋ ਜਾਨ ਨੂੰ ਕਿਸ ਤਰੀਕੇ ਨਾਲ ਵਰਤਿਆ ਹੋਇਆ, ਜਾਨ ਲਫ਼ਜ਼ ਨੂੰ ਵਰਤਿਆ ਹੋਇਆ ਨਾ,
ਦੋ ਜਗ੍ਹਾ ਵਰਤ।
ਜਾਣ ਜਾਣ ਲੈ ਕੁਛ, ਸਮਝ ਲੈ ਕੁਛ, ਪਰ ਜਦੋਂ ਜਿੰਦ ਨਿਕਲ ਗਈ ਫਿਰ ਕੁਛ ਵੀ ਨਹੀਂ ਜਾਣਿਆ ਜਾਣਾ, ਫਿਰ ਨਹੀਂ ਜਾਣਾ, ਫਿਰ ਗਿਆਨ ਲੈਣ ਦੀ ਤੇਰੀ ਵਾਰੀ ਉਹ ਸਮਾਪਤ ਹੋ ਜਾਣੀ। ਗਿਆਨ ਲੈਣ ਆਇਆ ਨਾ, ਲਾਹਾ ਲੈਣ ਆਇਆ, ਵਾ ਫਿਰ ਫਾਟਕ ਬੰਦ ਹੋ ਜਾਣਾ।